ਦੀਨਾਨਗਰ ਦੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਦੀ ਦੇਖਰੇਖ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਲਈ ਅੱਗੇ ਆਈ ਰੁਦਰਾ ਫਾਊਂਡੇਸ਼ਨ ਤੇ ਸਕਰਨੀ ਪੇਂਟ ਪੁੱਟੀ ਕੰਪਨੀ, ਜਿਨ੍ਹਾਂ ਨੇ ਹੜ੍ਹਾਂਕਾਰਨ ਲੋਕਾਂ ਦੇ ਨੁਕਸਾਨੇ ਘਰਾਂ ਦੀ ਮੁਰੰਮਤ ਅਤੇ ਪੇਂਟਕਰਕੇ ਮੁੜ ਰਹਿਣਯੋਗ ਬਣਾ ਕੇ ਉਹਨਾਂ ਦੇ ਹਵਾਲੇ ਕੀਤੀਆਂ ਚਾਬੀਆਂ।
ਚਲੋ ਕਰੋ। ਹਾਂਜੀ ਸਰ, ਇਹਦਾ ਜਿਹੜਾ ਘਰ ਦਾ ਵੇਖਿਆ, ਕਿਹਦੇ ਉਪਲਕਸ਼ ਹੈਗਾ ਔਰ ਕੀ ਫਾਇਦਾ ਆਮ ਲੋਕਾਂ ਨੂੰ ਇਹਦਾ ਮਿਲਦਾ ਹੈ?
ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਦੀਨਾਨਗਰ ਹਲਕੇ ਦੇ ਵਿੱਚ ਬਹੁਤ ਵੱਡਾ ਹੜ੍ਹ ਆਇਆ ਔਰ ਹੜ੍ਹ ਦੇ ਦੌਰਾਨ ਬਹੁਤ ਸਾਰੇ ਘਰਾਂ ਦਾ ਔਰ ਬਹੁਤ ਸਾਰੇ ਲੋਕਾਂ ਦੇ ਪਰਿਵਾਰਾਂ ਦਾ ਨੁਕਸਾਨ ਹੋਇਆ। ਔਰ ਕਿਉਂਕਿ ਉਸ ਵੇਲੇ ਬਹੁਤ ਸਾਰੀਆਂ ਸੰਸਥਾਵਾਂ ਲੋਕਾਂ ਦੀ ਬਾਂਹ ਫੜਨ ਵਾਸਤੇ ਆਈਆਂ, ਉਹਨਾਂ ਵਿੱਚੋਂ ਇੱਕ ਸੰਸਥਾ ਜਿਹੜੀ ਸਾਡੀ ਹੈ, ਉਹ ਸਕਰਨੀ ਗਰੁੱਪ ਆਫ ਇੰਡੀਆ the paints the company ਹੈ, ਜਿਨ੍ਹਾਂ ਨੇ ਆ ਕੇ ਸਾਡੇ ਹਲਕੇ ਦੇ ਲੋਕਾਂ ਦੀ ਬਾਂਹ ਫੜੀ ਔਰ ਉਹਨਾਂ ਦੇ ਨਾਲ ਰੁਦਰਾ ਫਾਊਂਡੇਸ਼ਨ, ਜਿਨ੍ਹਾਂ ਨੇ ਮਿਲ ਕੇ ਸਾਡੇ ਦੀਨਾ ਹਲਕੇ ਵਿੱਚ ਘੱਟੋ ਘੱਟ 50 ਪਰਿਵਾਰਾਂ ਦਾ, ਉਹਨਾਂ ਪਰਿਵਾਰਾਂ ਦਾ ਜਿਨ੍ਹਾਂ ਦੇ ਪਰਿਵਾਰ ਉਹ ਕਰੈਕ ਹੋ ਚੁੱਕੇ ਸਨ, ਡਿੱਗਣ ਵਾਲੇ ਸਨ, ਔਰ ਉਹਨਾਂ ਨੂੰ ਰਿਪੇਅਰ ਕਰਕੇ ਔਰ ਉਹਨਾਂ ਨੂੰ ਦੁਬਾਰਾ ਵਾਈਟ ਵਾਸ਼ ਕਰਕੇ ਔਰ ਉਹਨਾਂ ਨੂੰ ਰਹਿਣ ਯੋਗ ਬਣਾ ਕੇ ਉਹਨਾਂ ਨੂੰ ਦੇਣ ਦਾ ਪ੍ਰਣ ਕੀਤਾ। ਔਰ ਉਹਨਾਂ ਵਿੱਚੋਂ ਕੁਝ ਪਰਿਵਾਰ ਅੱਜ 12 ਕੁ ਪਰਿਵਾਰ ਜਿਹੜੇ ਨੇ ਉਹ ਅੱਜ ਤਿਆਰ ਕਰ ਦਿੱਤੇ ਨੇ, ਉਹਨਾਂ ਨੂੰ ਰਹਿਣ ਲਈ ਘਰ ਜਿਹੜੇ ਉਹ ਬਿਲਕੁਲ ਤਿਆਰ ਹੋ ਗਏ ਨੇ। ਸੋ ਇਸ ਦੇ ਨਾਲ 10 ਪਰਿਵਾਰ ਉਹ ਉਹਨਾਂ ਦੇ ਘਰ ਨਵੇਂ ਵੀ ਬਣਾ ਕੇ ਦੇਣਗੇ, ਜਿਨ੍ਹਾਂ ਦੇ ਘਰ ਬਿਲਕੁਲ ਢਹਿ ਚੁੱਕੇ ਸੀ। ਸੋ ਉਹਨਾਂ ਦੇ 10 ਨਵੇਂ ਵੀ ਘਰ ਬਣਾ ਕੇ ਦੇ ਰਹੇ ਨੇ। ਸੋ ਮੈਂ, ਕਿਉਂਕਿ ਇਸ ਵੇਲੇ ਪੰਜਾਬੀਆਂ ਦੇ ਉੱਤੇ ਦੁੱਖ ਦੀ ਘੜੀ ਸੀ, ਇਸ ਦੁੱਖ ਦੀ ਘੜੀ ਦੇ ਵਿੱਚ ਆਪਣੇ ਸਾਡੇ ਸਕਰਨੀ ਪੇਂਟ ਵਾਲਿਆਂ ਨੇ, ਸ਼੍ਰੀ ਅਸ਼ੋਕ ਗੁਪਤਾ ਜੀ ਜਿਹੜੇ MD ਨੇ, ਉਹ ਵੀ ਉਚੇਚੇ ਤੌਰ ਤੇ ਆਏ ਨੇ ਔਰ ਉਹਨਾਂ ਸਾਰਿਆਂ ਦਾ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਇਸ ਗਰੀਬ ਹਲਕੇ ਦੀ ਲੋਕਾਂ ਦੀ ਬਾਂਹ ਫੜੀ ਹੈ ਔਰ ਉਹਨਾਂ ਨੂੰ ਜਿਹੜੇ ਘਰ ਨੇ ਉਹਨਾਂ ਦੇ ਠੀਕ ਕਰਵਾ ਕੇ ਦਿੱਤੇ ਨੇ। ਹਾਂ, ਇਸ ਦੇ ਨਾਲ ਝਬਕੇ ਦਾ PM Shri senior secondary school, ਜਿਹਦੇ ਹਾਲਾਤ ਬਹੁਤ ਬੁਰੇ ਹੋ ਚੁੱਕੇ ਸਨ ਔਰ ਪਾਣੀ ਸਕੂਲ ਦੇ ਵਿੱਚ ਬਹੁਤ ਦੇਰ ਰਿਹਾ ਔਰ ਇਸ ਦੇ ਨਾਲ ਇੱਕ ਕਮਿਊਨਿਟੀ ਹਾਲ ਵੀ ਹੈ ਉੱਥੇ, ਉਹਨੂੰ ਵੀ ਪੂਰਾ ਪੇਂਟ ਵਾਈਟ ਰਿਪੇਅਰ ਔਰ ਵਾਈਟ ਵਾਸ਼ ਕਰਕੇ ਜਿਹੜਾ ਉਹ ਤਿਆਰ ਕਰਕੇ ਦਿੱਤਾ ਗਿਆ। ਸੋ ਇਹ ਬੜੀ ਵੱਡੀ ਇਸ NGO ਸਕਰਨੀ ਪੇਂਟ ਦੀ ਇੱਕ ਸਾਡੇ ਲੋਕਾਂ ਨੂੰ, ਸਕੂਲ ਨੂੰ ਸਹੂਲਤ ਮਿਲੀ ਹੈ, ਜਿੱਥੇ ਪੰਜਾਬ ਸਰਕਾਰ ਬਹੁਤ ਵੱਡੇ ਪੱਧਰ ਦੇ ਉੱਤੇ ਸਿੱਖਿਆ ਦੇ ਖੇਤਰ ਦੇ ਵਿੱਚ ਧਿਆਨ ਦੇ ਰਹੀ ਹੈ। ਔਰ ਉਸ ਦੇ ਵਿੱਚ, ਉਸ ਜੱਗ ਦੇ ਵਿੱਚ ਸਕਰਨੀ ਗਰੁੱਪ ਨੇ ਵੀ ਆਪਣੀ ਆਹੂਤੀ ਪਾਈ ਹੈ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਕਿੰਨੇ ਘਰਾਂ ਜੀ ਦੀ ਸਹਾਇਤਾ ਦਿੱਤੀ ਹੈ ਜੀ ਹੁਣ ਤੱਕ, ਜੋ ਘਰ ਜਿਹੜੇ ਡੈਮੇਜ ਹੋਏ ਸੀ ਜਾਂ ਲੋਕ ਜਿਹੜੇ ਆ ਜਾਂ ਖੇਤ ਜਿਹੜੇ ਡੈਮੇਜ ਹੋਏ ਸੀ ਜਾਂ ਕਿਆ ਕਿੰਨੀ ਸਹਾਇਤਾ ਦੇ ਚੁੱਕੀ ਹੈ?
ਸਕਰਨੀ ਗਰੁੱਪ ਨੇ 50 ਘਰ ਜਿਹੜੇ ਨੇ ਉਹ ਰਿਪੇਅਰ ਕਰਕੇ, ਵਾਈਟ ਵਾਸ਼ ਕਰਕੇ ਦੇਣੇ ਨੇ ਔਰ ਹੁਣ ਤੱਕ 12 ਨੂੰ ਦੇ ਚੁੱਕੇ ਨੇ।
ਕਦੋਂ ਤੱਕ ਮੁਕੰਮਲ ਹੋ ਜਾਣਗੇ?
ਬਸ ਮੇਰੇ ਖਿਆਲ ਲੱਗਦਾ ਹੈ ਕਿ 15-20 ਦਿਨ ਦੇ ਵਿੱਚ ਵਿੱਚ ਜਿਹੜੇ ਸਾਰੇ ਘਰ ਲੱਗੇ ਨੇ, ਔਨਗੋਇੰਗ ਹੈ ਕੰਮ, ਕਿਉਂਕਿ ਸਾਰੇ ਜਿਹੜੇ ਵਾਈਟ ਵਾਸ਼ ਕਰਨ ਵਾਲੇ ਨੇ ਉਹ ਲੇਬਰ ਥੋੜੀ ਟੈਕਨੀਕਲ ਜਿਹੀ ਹੁੰਦੀ ਹੈ, ਸੋ ਇਸ ਕਰਕੇ ਉਹ ਲੱਗੇ ਨੇ ਸਾਰੇ। ਔਰ ਮੈਨੂੰ ਉਮੀਦ ਹੈ ਕਿ 15-20 ਦਿਨ ਦੇ ਵਿੱਚ ਸਾਰਿਆਂ ਦੇ ਘਰਾਂ ਦੇ ਵਿੱਚ ਹੋ ਜਾਏਗਾ।
ਲਗਾਤਾਰ ਪੰਜਾਬ ਤੋਂ ਬਾਹਰੋਂ ਲੋਕਾਂ ਨੇ ਆ ਕੇ ਮਦਦ ਕੀਤੀ, ਲੇਕਿਨ ਅਲੱਗ ਜਿਹੀ ਇੱਕ ਪਹਿਲ ਕੀਤੀ ਹੈ, ਘਰ ਬਣਾ ਕੇ ਦਿੱਤਾ, ਕੀ ਕਹਿਣਾ ਚਾਹੋਗੇ ਇਸ ਸੰਸਥਾਵਾਂ ਦੇ?
ਬਹੁਤ ਵਧੀਆ ਜੀ, ਇਹ ਮੈਂ ਤਾਂ ਹੀ ਬਾਰ-ਬਾਰ ਅਸੀਂ ਸਕਰਨੀ ਗਰੁੱਪ ਆਫ ਇੰਡੀਆ ਦਾ ਜਿਹੜਾ ਪੇਡ ਅੱਜ ਨਹੀਂ ਮੈਂ ਦੇਖ ਰਿਹਾ ਸੀ ਪੀਓਪੀ ਅੰਕਲ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਉਹਨਾਂ ਨੇ ਸਾਡੇ ਉਹਨਾਂ ਗਰੀਬ ਪਰਿਵਾਰਾਂ ਦੀ ਬਾਂਹ ਫੜੀ ਹੈ ਜਿਨ੍ਹਾਂ ਦੇ ਘਰ ਢਹਿ ਚੁੱਕੇ ਸਨ ਔਰ ਜਿਨ੍ਹਾਂ ਦੇ ਘਰ ਕਰੈਕ ਹੋ ਚੁੱਕੇ ਸਨ, ਵਿੱਚ ਰਹਿਣ ਲਈ ਤੋਂ ਡਰਦੇ ਸਨ ਕਿ ਕਿਤੇ ਜਿਹੜੀ ਕੰਧਾਂ ਨਾ ਉਹ
सकरनी प्लास्टर से हूँ। बेसिकली सकरनी प्लास्टर इंडिया का एक लार्जेस्ट मैन्युफैक्चरर्स है, जो हम लोग घर के लिए बहुत सारे सामान बनाते हैं। अगर मैं बातचीत करूँ, पेंट है, वाटर प्रूफिंग प्रोडक्ट है, जिप्सम बोर्ड है, तो इस तरह के मतलब फाउंडेशन से लेके फिनिशिंग तक ये कंपनी जो है एक लीडिंग प्रोडक्ट है और पूरे हिंदुस्तान के अंदर अपने प्रोडक्ट बेचती है।
सर, कैसे मन में आया कि गुरदासपुर में जाना, स्पेशली अपना काम छोड़ के, दिल्ली में अपना काम छोड़ के और आप पंजाब में और लगातार मेरे ख्याल से 5-6 महीने से आप लगे हुए हैं?
देखिए, इस बार नो डाउट जो बारिश है पूरे हिंदुस्तान के अंदर बहुत ज्यादा हुई है, लेकिन अगर मैं बातचीत करूं पंजाब की, पंजाब में हालात ज्यादा खराब हुए हैं और जिसकी वजह से जो है काफी चैलेंजेबल रहा। पंजाब जो है पूरी हिंदुस्तान को अन्न खिलाता है और अपने आप के अंदर पूरी तरह सक्षम है, लेकिन इस बार जो चैलेंज आया बेसिकली, तो हमारी कंपनी ने भी रुद्रा फाउंडेशन के साथ हम लोग बहुत सारे सोशल काम करते रहते हैं, तो इस बार ये डिसीजन लिया गया कि पंजाब के अंदर जो जिस तरह से बाढ़ आया है, not only मकान गिर गए हैं, पशु खराब हो गए हैं, हमारी खेती खराब हो गई है, जो इनकम का जो सोर्स था वो सारा का सारा डिस्टर्ब हो गया है। फिर सकरनी कंपनी ने ये प्लानिंग किया है कि भाई हमारे जो प्रोडक्ट्स हैं वो भी लोगों को घर बना के दे पाए। एक इंसान को रोटी, कपड़ा और मकान, तीन चीजों की खास जरूरत होती है और मकान ही चला गया, छत ही उड़ गई है, तो आप समझ सकते हैं कि कितना बड़ा चैलेंज होगा। और फिर इनकम का सोर्स खत्म हो गया है, क्योंकि जो इनकम था वो अल्टीमेटली खराब हो गया है। फिर हम लोगों ने डिसीजन लिया कि जिन लोगों के पास इनकम का सोर्स नहीं है, घर में कमाने वाला कोई नहीं है, पैसा कहीं से नहीं आने वाला, तो कंपनी ने जो है ये जिम्मेदारी ली है कि हम कुछ घरों को जो है अडॉप्ट करें और उनको पूरी तरह से नया घर बना के दें, जिसकी वजह से दोबारा से परवरिश शुरू कर पाएं और अपनी लाइफ को दोबारा से लाइन पे ला पाएं।
मैं मंच से देख रहे थे कि आप आम आदमी पार्टी की, विशेषकर शमशेर जी की बड़ी बड़ाई कर रहे थे, किस तरह का सहयोग इनका रहा आपको?
देखिए, दो बातें होती है लाइफ के अंदर। हर एक आदमी अपने आप को ये कहता है कि साहब मैं हूँ, मैं काम करता हूँ, मैं ये करता हूँ। देखिए, यहाँ पे बातचीत प्रूफ की है। और दूसरी बात ये होती है, जीवन के अंदर चैलेंज जरूर आता है। उस चैलेंज के अंदर जब एक आदमी ये कहता है, भाई चिंता ना करो, मैं तुम्हारे पीछे हूँ, इतना बड़ा जो कॉन्फिडेंस है, ये बहुत बड़ी बात होती है। मैं हूं ना, जब मैं हूं ना, अगर बातचीत हो जाए, ठीक, तो इसमें समझ सकते हैं कि एक इंसान का कॉन्फिडेंस कितना बढ़ जाता है। तो ये बहुत बड़ी बात है और मैं तो प्रैक्टिकल देख रहा हूँ जब से।
जो लोगों की दुआएं मिली हैं, जब आप लोगों से मिले, जब लोग आपसे मिले, तब मन में क्या आया? जब लोगों ने अपनी इच्छाएं आपको बताई, तो मजबूर थे, कैसा रिस्पॉन्स रहा फिर?
कैसा रिस्पॉन्स रहा?
देखिए, नो डाउट मेरी मुलाकात अभी करीब 15 दिन से हुई है और मैं जिस तरह से देख पा रहा हूँ, हालांकि मेरा खुद पॉलिटिकल काफी इन्वॉल्वमेंट है, लोगों से मिलना होता है, ठीक है, क्योंकि दिल्ली शहर में रहते हैं, जिस लेवल पे बिजनेस करते हैं, तो यहाँ पे जिस तरीके से ये जिनका डेडिकेशन है लोगों के प्रति जो है, वो कहते हैं कि भगवान में और इंसान में क्या फर्क है। इंसान को जब कुछ मिलता है, खुद खुश होता है और भगवान जब किसी को कुछ देता है तब वो खुश होता है। तो शमशेर जी की जो क्वालिटी बेसिकली जो मैं देख पा रहा हूँ, ये लोगों की मदद करके इनको अच्छा लगता है, लोगों की लाइफ में कंट्रीब्यूट करके अच्छा लगता है। तो मैं समझता हूँ इससे बढ़िया काम जीवन के अंदर कुछ हो नहीं सकता है, जिस तरीके से कर पा रहे हैं।
कितने घर होंगे और कब तक वो जो है सारा?
देखिए, हमारी जिम्मेदारी है ये, हम लोगों ने 50 घर की अभी बात किया है।
ਦਿਲ ਖੋਲ੍ਹ ਕੇ ਕੰਮ ਕੀਤਾ।
ਜੀ।
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਕਿਉਂਕਿ ਸਾਡਾ ਪੰਜਾਬ ਹਮੇਸ਼ਾ ਹਾਸ਼ੀਏ ਤੇ ਰਹਿੰਦਾ ਹੈ, ਖਾਸ ਕਰ ਸਾਡਾ ਏਰੀਆ ਬਾਰਡਰ ਏਰੀਆ ਹੈ। ਚਾਹੇ ਨਾਲ ਦੇ ਦੇਸ਼ ਨਾਲ ਸਾਡੇ ਸੰਬੰਧ ਜਿੱਦਾਂ ਦੇ ਵੀ ਹੋਣ, ਉਦੋਂ ਵੀ ਅਸੀਂ ਪ੍ਰਭਾਵਿਤ ਹੁੰਦੇ ਹਾਂ ਜ਼ਿਆਦਾ ਜਦੋਂ, ਕਿਉਂਕਿ 88 ਦੇ ਵਿੱਚ ਮੈਂ ਉਦੋਂ ਇੱਥੇ ਹੀ ਸੀਗਾ। 88 'ਚ ਵੀ ਬਹੁਤ ਨੁਕਸਾਨ ਹੋਇਆ ਜਦੋਂ ਉਸ ਟਾਈਮ ਹੜ੍ਹ ਆਏ ਸੀਗੇ। ਇਸ ਵਾਰੀ ਤਾਂ ਖੈਰ ਜ਼ਿਆਦਾ ਹੋਇਆ ਔਰ ਮੈਂ ਸਪੈਸ਼ਲੀ thanks ਕਰਦਾ ਜਿੰਨੀਆਂ ਵੀ ਸੰਸਥਾਵਾਂ ਨੇ, ਉਹਨਾਂ ਨੇ ਵੱਧ ਚੜ੍ਹ ਕੇ ਹੈਲਪ ਕੀਤੀ ਉਹਨਾਂ ਲੋਕਾਂ ਦੀ ਜਿਹੜੇ ਲੋਕੀ ਪ੍ਰਭਾਵ ਹੇਠ ਆਏ। ਸੋ ਸਪੈਸ਼ਲੀ ਸਕਰਨੀ ਪਲਾਸਟਰ ਤੇ ਰੁਦਰਾ ਫਾਊਂਡੇਸ਼ਨ, ਕਿਉਂਕਿ ਇਹੋ ਜਿਹੀਆਂ ਸੰਸਥਾਵਾਂ ਦੀ ਸਾਨੂੰ ਬਹੁਤ ਜ਼ਰੂਰਤ ਹੈ। ਇਸ ਵਾਰੀ ਪੰਜਾਬ ਨੇ ਔਰ ਲਗਭਗ ਸਾਡਾ ਇੰਡੀਆ ਜਿਹੜਾ, ਇੰਡੀਆ ਦੇ ਲੋਕਾਂ ਨੇ, ਚੰਗੇ ਲੋਕਾਂ ਨੇ ਇਹ ਦੱਸਤਾ ਕਿ ਅਸੀਂ ਹਮੇਸ਼ਾ ਹੀ ਹਰੇਕ ਮੁਸ਼ਕਿਲ ਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ, ਜਿੱਥੇ ਵੀ ਮੁਸੀਬਤ ਪੈਂਦੀ ਹੈ। ਜਿਵੇਂ ਪੰਜਾਬੀ ਮਤਲਬ ਵੱਧ ਚੜ੍ਹ ਕੇ ਸਾਰਿਆਂ ਦੀ ਮਦਦ ਕਰਦੇ ਨੇ, ਹੈਲਪ ਕਰਦੇ ਨੇ, ਉਦਾਂ ਹੀ ਦਿੱਲੀ ਤੋਂ ਸਪੈਸ਼ਲੀ ਇਹ ਸਾਡੇ ਵੀਰ ਪਹੁੰਚੇ ਨੇ ਇੱਥੇ ਔਰ ਮੈਂ ਇਹਨਾਂ ਨੂੰ ਨਿੱਘੀ ਜੀ ਆਇਆਂ ਕਹਿੰਦਾ ਔਰ ਬਹੁਤ-ਬਹੁਤ ਦਿਲੋਂ ਸ਼ੁਕਰੀਆ ਅਦਾ ਕਰਦਾ ਆਪਣੇ ਇਲਾਕੇ ਵੱਲੋਂ।